ਕਾਰਤਿਕ ਪਾਲ ਜੀ, ਪਟਿਆਲੇ ਤੋਂ।
ਠੀਕ ਹੈ ਜੀ, ਪਟਿਆਲੇ ਤੋਂ।
ਹਾਂਜੀ।
ਤੇ ਆਪਣਾ ਇਹ ਦੱਸੋ ਜੀ, ਏਰੀਆ ਕਿੰਨੇ ਚ ਆਪਾਂ ਖੜੇ ਆ ਜਾਂ ਆਪਣਾ ਸਾਰਾ ਰਾਅ ਮਟੀਰੀਅਲ ਪਿਆ ਹੈ?
ਭਾਜੀ, ਇਹ 40 ਬਾਈ 40 ਦਾ ਸ਼ੈੱਡ ਹੈ।
ਠੀਕ ਹੈ ਜੀ।
40 ਬਾਈ 40 ਦੇ ਸ਼ੈੱਡ 'ਚ ਆਪਾਂ ਇਹ business ਸ਼ੁਰੂ ਕਰ ਸਕਦੇ ਹਾਂ।
business ਸ਼ੁਰੂ ਕਰ ਸਕਦੇ ਹਾਂ।
ਹਾਂ
ਇਹਦੇ ਅੰਦਰ ਮਸ਼ੀਨ ਦੀ ਜਗ੍ਹਾ ਤਾਂ ਮੈਨੂੰ ਲੱਗਦਾ ਆਪਾਂ 10 ਕੁ ਫੁੱਟ ਹੀ ਹੈ ਸਾਰੀ।
ਭਾਜੀ, ਜਿੰਨੀ ਦੋ ਵਾਸ਼ਿੰਗ ਮਸ਼ੀਨਾਂ ਆ ਜਾਂਦੀਆਂ ਆਪਣੇ ਘਰਾਂ 'ਚ, ਉਨੀ ਕੁ ਜਗ੍ਹਾ ਬਸ ਇਹ।
ਹਾਂ, ਓਨੀ ਕੁ ਹੈ।
ਹਾਂਜੀ ਭਾਜੀ, ਇਹਦੇ ਤੋਂ ਆਪਾਂ ਕੋਲਾ ਬਣਾ ਰਹੇ ਹਾਂ।
ਇਹਦੇ ਤੋਂ ਮਟੀਰੀਅਲ ਹੁੰਦਾ ਕੀ ਤਿਆਰ ਹੈ ਅਸਲ ਦੇ ਵਿੱਚ? ਕੋਲਾ ਬਣਾ ਰਹੇ ਹਾਂ।
ਕੋਈ ਵੀ ਆਪਣਾ ਐਗਰੀਕਲਚਰ ਦਾ ਪਦਾਰਥ ਹੈ, ਚਾਵਲ ਦਾ ਛਿਲਕਾ ਹੋਵੇ, ਫੱਕ ਜਿਹਨੂੰ ਬੋਲਦੇ ਆ ਪੰਜਾਬੀ 'ਚ, ਗੰਨੇ ਦੀ ਮੈਲੀ ਹੋਵੇ, ਪਰਾਲੀ ਹੋਵੇ, ਗੋਬਰ ਹੋਵੇ, ਮੁਰਗੀਆਂ ਬਿੱਠਾਂ ਹੋਵਣ, ਵੇਸਟ ਪ੍ਰੋਡਕਟ ਕੋਈ ਵੀ, ਮਤਲਬ ਆਪਾਂ ਇੰਗਲਿਸ਼ 'ਚ ਬੋਲ ਸਕਦੇ ਹਾਂ ਐਗਰੀਕਲਚਰ ਵੇਸਟ, ਆਰਗੈਨਿਕ ਵੇਸਟ, ਕੋਈ ਵੀ ਹੋਵੇ, ਉਹਦਾ ਸਾਈਜ਼ ਹੋਣਾ ਚਾਹੀਦਾ ਹੈ ਕੁਤਰਿਆ ਹੋਇਆ ਜਾਂ ਫਿਰ ਆਪਣਾ ਹੈਮਰ ਮਿਲ ਚੋਂ ਕੱਢਿਆ ਹੋਇਆ ਜਾਂ ਚੂਰਾ ਜਾਂ ਹਸਕ ਫਾਰਮ 'ਚ, ਮਤਲਬ ਜਿਵੇਂ ਚਾਵਲ ਦਾ ਛਿਲਕਾ ਹੁੰਦਾ, ਜਾਂ ਮਤਲਬ ਜਿਹੜਾ ਥ੍ਰੈਸ਼ਰ ਚੋਂ ਕੱਟਿਆ ਹੁੰਦਾ, ਉਹ ਮਟੀਰੀਅਲ ਚਾਹੀਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਵੇਸਟ ਪ੍ਰੋਡਕਟ ਹੋਵੇ, ਉਹਦੇ ਤੋਂ ਵੀ ਆਪਾਂ ਪੈਸਾ ਬਣਾਉਣਾ ਸ਼ੁਰੂ ਕਰ ਸਕਦੇ ਹਾਂ। ਹਾਂ, ਕੋਈ ਵੀ ਹੋਵੇ। ਠੀਕ ਹੈ ਜੀ, ਹਸਕ ਫਾਰਮ। ਠੀਕ ਹੈ ਜੀ। ਔਰ ਟੋਟਾ ਹੋਣਾ ਚਾਹੀਦਾ, ਜਮਾਂ ਬਰੀਕ ਟੋਟਾ ਹੋਣਾ ਚਾਹੀਦਾ ਜੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ
ਤੇ ਆਪਣਾ ਉਹਦੇ ਤੋਂ ਟੋਟਾ ਕਰ ਲਿਆ, ਚਲੋ ਆਪਣੇ ਕੋਲ ਨਾ ਆਹ ਤਾਂ ਟੋਟਾ ਹੀ ਹੁੰਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਪਰਾਲੀ ਜਿਹੜੀ ਗੱਠਾਂ ਬਣੀਆਂ ਹੁੰਦੀਆਂ, ਇਹਦਾ ਵੀ ਟੋਟਾ ਹੋ ਜਾਏਗਾ।
ਇਹਦਾ ਵੀ ਟੋਟਾ ਕਰਿਆ, ਇਹ ਵਾਲਾ ਸਾਈਜ਼ ਚੱਲੂਗਾ ਆਪਣਾ ਪਰਾਲੀ ਦਾ, ਇਹ ਵਾਲਾ ਸਾਈਜ਼।
ਠੀਕ ਹੈ ਜੀ, ਆਹ ਸਾਈਜ਼ ਤੁਸੀਂ ਚੈੱਕ ਕਰ ਲਓ, ਆਹ ਸਾਈਜ਼ ਚੱਲ ਜਾਏਗਾ।
ਆਹ ਦੇਖੋ, ਆਹ ਦੇਖੋ, ਆਹ ਸਾਈਜ਼ ਚੱਲ ਜਾਏਗਾ।
ਤੇ ਇਹਦੀ ਜਿਹੜੀ ਕਾਸਟ ਵਗੈਰਾ ਕਿੰਨੇ ਕੁ ਆ ਜਾਂਦੀ ਹੈ?
ਵੀਰ ਜੀ, ਇਹ ਤਾਂ ਆਪਣਾ 3 ਰੁਪਏ ਕਿਲੋ ਦੇ ਮਿਲ ਜਾਂਦਾ ਆਪਣਾ ਪਰਾਲੀ ਦਾ।
ਨਹੀਂ, ਪਰਾਲੀ ਤਾਂ ਫ੍ਰੀ ਚ ਹੀ ਮਿਲ ਜਾਂਦੀ ਹੈ, ਪਰਾਲੀ ਤਾਂ ਫ੍ਰੀ ਚ ਹੀ ਮਿਲ ਜਾਂਦੀ, ਪਰਾਲੀ ਤਾਂ ਟੈਨਸ਼ਨ ਨਹੀਂ, ਕਿਉਂਕਿ ਹਰ ਇੱਕ ਦੇ ਘਰੇ ਆ ਜਿਹੜੀ, ਹਰ ਇੱਕ ਦੇ ਪਿੰਡ 'ਚ ਵਾਧੂ ਪਈ ਆ, ਇਹ ਤਾਂ ਕੋਈ ਹੈ ਨਹੀਂਗਾ।
ਹਾਂਜੀ, ਪਰਾਲੀ ਦਾ ਫ੍ਰੀ 'ਚ ਹੀ ਮਿਲਦੀ ਹੈ। ਹਾਂਜੀ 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 ਹਾਂਜੀ, ਬਿਲਕੁਲ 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 ਬਿਲਕੁਲ
ਲੋਕਾਂ ਨੂੰ ਫ੍ਰੀ ਦੇ ਵਿੱਚ business ਹੈ, ਜੇ ਵੇਖਿਆ ਜਾਵੇ ਪੈਸਾ ਕਮਾ ਸਕਦਾ, 5-10 ਸਾਲ ਜਿਵੇਂ ਮਰਜ਼ੀ ਕਮਾ ਲੇ ਫ੍ਰੀ ਦੇ ਵਿੱਚ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ।
ਲੋਕੀ ਚੁਕਾਉਣ ਦਾ ਪੈਸਾ ਦੇ ਰਹੇ ਸਗੋਂ ਵੀ ਖੇਤਾਂ 'ਚੋਂ ਚੱਕ ਕੇ ਲੈ ਜਾਓ, ਉਹਦਾ ਪੈਸਾ ਦਿੰਦੇ ਪਏ ਨੇ।
ਹਾਂਜੀ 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 ਹਾਂਜੀ।
ਤੇ ਇਹਦੇ ਉੱਤੋਂ ਬਣਦਾ ਕੀ ਹੈ ਜੀ ਆਪਾਂ ਨੂੰ ਇਹ ਦਿਖਾਓ।
ਭਾਜੀ, ਇਹਦੇ ਤੋਂ ਇਹ ਕੋਇਲਾ ਬਣ ਰਿਹਾ, ਇਹ ਪਰਾਲੀ ਦਾ ਹੀ ਬਣਿਆ ਹੋਇਆ ਇਸ ਟਾਈਮ।
ਠੀਕ ਹੈ, ਇਹ ਪਰਾਲੀ ਦਾ ਬਣਿਆ।
ਆ ਦੇਖੋ, ਹਾਂਜੀ, ਇਹ ਪਰਾਲੀ ਦਾ ਬਣਿਆ ਹੋਇਆ, ਇਹ ਕੋਇਲਾ ਹੈ।
ਠੀਕ ਹੈ ਜੀ,
ਇਹ ਐਕਚੁਅਲੀ ਇਹਨੂੰ ਬਾਇਓਕੋਲ ਨਾਮ ਦਿੱਤਾ ਮੈਂ।
ਠੀਕ ਹੈ ਜੀ।
ਇਹ ਕੋਇਲੇ ਦਾ ਇੱਕ ਦੂਸਰਾ ਰੂਪ ਹੈ। ਜਿਹੜਾ 35 ਰੁਪਏ ਕਿਲੋ ਵਾਲਾ ਕੋਲਾ ਇਸ ਟਾਈਮ ਹੀਟ ਦੇ ਰਿਹਾ ਹੈ, ਉਹਦੀ ਜੀਸੀਬੀ ਹੁੰਦੀ ਹੈ ਘੱਟੋ ਘੱਟ ਵੀ 3500 ਤੋਂ ਉੱਤੇ, 3500 3600।
ਦੂਸਰਾ ਰੂਪ ਹੈ। ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਇਹਦੀ ਜੀਸੀਬੀ ਲੈ ਕੇ ਆਏ 3900, 3900।
39। ਠੀਕ ਹੈ ਜੀ।
ਇਹ ਕਿਉਂਕਿ ਆਪਾਂ ਇਸ ਮਾਲ ਨੂੰ ਟੋਰੀਫਾਈ ਕਰਤਾ, ਟੋਰੀਫਿਕੇਸ਼ਨ ਬੋਲਦੇ ਆ ਇਹਨੂੰ।
ਟੋਰੀਫਾਈ ਕਰਤਾ।
ਤੇ ਜਦੋਂ ਇਹਨੂੰ ਗੁੱਲਾ, ਜਦੋਂ ਗੁੱਲਾ ਬਣਦਾ ਹੈ, ਆਮ ਤੌਰ ਤੇ ਗੁੱਲਾ ਐਵੇਂ ਦਾ ਬਣਦਾ ਸੀਗਾ ਪਹਿਲਾਂ।
ਠੀਕ ਹੈ ਜੀ, ਠੀਕ ਹੈ ਜੀ। ਪਹਿਲਾਂ ਐਵੇਂ ਦਾ ਬਣਦਾ ਹੁੰਦਾ ਸੀ,
ਹਾਂ, ਇਹ ਬੰਦ ਵਾਲਾ ਹੁੰਦਾ ਸੀ, ਇਹਦੀ ਜੀਸੀਬੀ ਘਟ ਜਾਂਦੀ ਸੀ ਕਿਉਂਕਿ ਇਹ ਪਿੱਛੋਂ ਵਿੱਚ ਕੋਈ ਛੇਦ ਨਹੀਂ ਹੈ ਤੇ ਟੋਰੀਫਾਈ ਵੀ ਨਹੀਂ ਹੈ।
ਇਹ ਬੰਦ ਹੁੰਦਾ ਸੀ ਸਾਰਾ। ਠੀਕ ਹੈ ਜੀ।
ਪਰ ਹੁਣ ਇਹ ਮਸ਼ੀਨਾਂ ਜਿਹੜੀਆਂ 20 ਤੋਂ 25 ਲੱਖ ਰੁਪਏ ਦੀ ਆਉਂਦੀ ਸੀ, ਇੰਨਾ ਬੜਾ business ਲਾ ਕੇ ਵੀ ਆਪਣਾ ਫਿਊਲ ਉਹਨਾਂ ਪ੍ਰੋਪਰ ਨਹੀਂ, ਕਿਉਂਕਿ ਅੰਦਰ ਇਹਨੂੰ ਜਦੋਂ ਦਬਾਅ ਪੈਂਦਾ ਸੀ, ਇਹ ਮੋਇਸਚਰ ਅੰਦਰ ਹੀ ਦਬ ਜਾਂਦਾ ਸੀ।
ਹੂੰ ਹੂੰ ਚਲੋ ਜੀ, ਇਹ ਇੱਕ ਵੀਰੇ ਇੱਕ ਮਿੰਟ, ਉਹ 25 ਲੱਖ ਦੀ ਆਉਂਦੀ ਸੀ, ਆਪਣੀ 20 ਦੀ ਆਉਂਦੀ ਹੈ।
ਇਹਦੇ 'ਚ ਹਾਂਜੀ, ਇਹ ਆਪਣੀ ਵੀਰ ਜੀ 4.5 ਲੱਖ ਦੀ ਮਸ਼ੀਨ ਸਿਰਫ।
ਸਿਰਫ 4.5 ਲੱਖ ਰੁਪਇਆ ਲਾ ਕੇ ਆਪਾਂ ਉਹਦੇ ਜਿੰਨਾ ਕੰਮ ਕਰ ਸਕਦੇ ਹਾਂ, ਉਨੇ ਹੀ ਪੈਸੇ ਕਮਾ ਸਕਦੇ ਹਾਂ।
ਹਾਂਜੀ ਹਾਂਜੀ, ਕਰ ਸਕਦੇ ਹਾਂ ਬਿਲਕੁਲ, ਉਨੇ ਹੀ ਪੈਸੇ ਕਮਾ ਸਕਦੇ, ਉਸ ਤੋਂ ਵਧੀਆ ਪ੍ਰੋਡਕਟ ਬਣਾਵਾਂਗੇ।
ਠੀਕ ਹੈ ਜੀ, ਉਸ ਤੋਂ ਵਧੀਆ ਪ੍ਰੋਡਕਟ ਬਣਾਓ।
ਹੁਣ ਆਪਣੀ ਇਹ ਇੰਡੀਆ ਦੀ ਪਹਿਲੀ ਬ੍ਰਿਕਟ ਹੈ ਜਿਹਦੇ ਵਿੱਚ ਛੇਦ ਹੈ।
ਠੀਕ ਹੈ ਜੀ, ਕੰਪਰੈਸ ਵੀ ਕਰਤਾ।
ਆਪਾਂ ਇਹਨੂੰ ਕੰਪਰੈਸ ਵੀ ਕਰਤਾ, ਤੇ ਤੁਸੀਂ ਇੱਕ ਚੀਜ਼ ਹੋਰ ਦੇਖੋਗੇ ਕਿ ਜਦੋਂ ਆਪਾਂ ਇਹਨੂੰ ਜਲਾਵਾਂਗੇ, ਇਹ ਸਮੋਕਲੈਸ ਹੋ ਗਈ, ਇਹਦੇ ਧੂੰਆਂ ਨਹੀਂ ਹੋਣਾ।
ਠੀਕ ਹੈ ਜੀ, ਬਈ ਧੂੰਆਂ ਜ਼ੀਰੋ ਹੋ ਜਾਏਗਾ।
ਹਾਂ, ਪਰ ਇਹਨੂੰ ਜਲਾਉਣ ਦਾ ਇੱਕ ਤਰੀਕਾ ਹੈ।
ਠੀਕ ਹੈ, ਉਹ ਦੱਸ ਦਿਓ।
ਇਹਨੂੰ ਜਲਾਉਣ ਦਾ ਤਰੀਕਾ ਇਹ ਹੈ ਬਾਊ ਜੀ ਕਿ ਜਦੋਂ ਆਪਾਂ ਇਹਨੂੰ ਜਲਾਉਣਾ, ਇਹਨੂੰ ਸਲੋ ਆਂਚ ਨਹੀਂ ਜਲਾਉਣਾ, ਇਹਨੂੰ ਇੱਕ ਵਾਰ ਇਨਸਟੈਂਟ ਫਲੇਮ ਦੇਣਾ ਪਊ ਆਪਾਂ ਨੂੰ, ਚਾਹੇ ਪੈਟਰੋਲ ਪਾਈਏ ਚਾਹੇ ਕੁਝ ਵੀ ਪਾਈਏ, ਇਹਨੂੰ ਇੱਕ ਵਾਰ ਅੱਗ ਫੜਨੀ ਚਾਹੀਦੀ ਹੈ ਬਸ ਬਸ।
ਇੰਸਟੈਂਟ ਇੱਕ ਵਾਰੀ ਅੱਗ ਫੜ ਗਿਆ ਮੰਨ ਲਓ, ਧੂੰਆਂ ਨਹੀਂ ਹੁੰਦਾ ਜੀ,
ਉਸ ਤੋਂ ਬਾਅਦ ਜਦੋਂ ਇਹ ਸਮੋਕਲੈਸ ਹੋ ਗਿਆ, ਉਸ ਤੋਂ ਬਾਅਦ ਹੋਰ ਮਾਲ ਪਾਈ ਜਾਓ, ਤੁਹਾਡਾ ਮਾਲ ਚੱਲੀ ਜਾਊਗਾ, ਬੁਝਦਾ ਵੀ ਨਹੀਂ ਬਿਲਕੁਲ, ਇੰਨੀ ਇਹਦੇ ਚ ਹੋਏਗੀ।
ਉਸ ਤੋਂ ਬਾਅਦ ਇਹ ਬੁਝਦਾ ਵੀ ਨਹੀਂ, ਇੰਨੀ ਇਹਦੇ ਵਿੱਚ ਉਹ ਹੈ ਜੀ।
ਫਲੇਮ ਹੈ।
ਹਾਂਜੀ।
ਤੇ ਇਹ ਕਿੰਨਾ ਟਾਈਮ ਹੈ ਜਿਹੜੀ ਫਲੇਮ ਰਵੇਗੀ ਤੇ ਕਿੰਨਾ ਟਾਈਮ ਹੈ ਜਿਹੜੀ ਮੰਨ ਲਓ ਕੋਲੇ ਕਹਿ ਦਿੰਦੇ ਆਪਾਂ ਨੂੰ ਪੰਜਾਬੀ 'ਚ?
ਭਾਜੀ ਮੈਂ ਮਰੇ ਤੋਂ ਮਰਾ ਮਟੀਰੀਅਲ ਜਿਹੜਾ ਗੋਹਾ ਵੀ ਹੈ ਨਾ, ਉਹਨੂੰ ਵੀ ਮੈਂ 2.5 ਘੰਟੇ ਲਗਾਤਾਰ ਚਲਾਇਆ।
ਹਾਂਜੀ,
ਇਹ ਤਾਂ ਫੇਰ ਪਰਾਲੀ ਹੈ, ਕਟੋੜ ਦੀ 3 ਤੋਂ 4 ਘੰਟੇ
2.5 ਘੰਟੇ, 3 ਤੋਂ 4 ਘੰਟੇ ਜਿਹੜੀ ਇਹ ਚੱਲੇਗੀ।
ਚੱਲੇਗੀ।
ਤੇ ਜਿਹੜੇ ਕੋਲੇ ਜਿਹਨੂੰ ਆਪਾਂ ਕਹਿੰਦੇ ਮਗਰੋਂ ਆਪਾਂ ਅੱਗ ਕਹਿ ਦਿੰਦੇ, ਉਹ ਕਿੰਨਾ ਟਾਈਮ ਰਹਿ ਜਾਏਗੀ?
ਹਾਂਜੀ ਹਾਂਜੀ ਹਾਂਜੀ, ਉਹ ਆਪਣੇ 2 ਤੋਂ 2.5 ਘੰਟੇ ਸੁਲਗਦੀ ਹੈ।
ਉਹ ਵੀ 2 ਤੋਂ 2.5 ਸੁਲਗਦੀ ਰਹਿੰਦੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤਾਂ ਬਹੁਤ ਵਧੀਆ ਚੀਜ਼ ਆ ਮੈਨੂੰ ਤਾਂ ਲੱਗੀ। ਇਹਦੀ ਕਾਸਟ ਹੈ ਜਿਹੜੀ ਬਣਨ ਤੱਕ ਕਿੰਨੀ ਆ ਜਾਂਦੀ? ਜਿਵੇਂ ਕਿ ਆਹ ਮਟੀਰੀਅਲ ਵੀ ਆਪਾਂ ਨੂੰ ਲੈਣਾ ਪੈ ਗਿਆ ਮੰਨ ਲਓ ਹਨਾ, ਵੀ ਹਰ ਇੱਕ ਬੰਦੇ ਕੋਲੇ ਨਹੀਂ ਅਵੇਲੇਬਲ ਹੋਣਾ, ਪਿੰਡਾਂ 'ਚ ਚਲੋ ਅਵੇਲੇਬਲ ਹੈ।
ਹਾਂਜੀ ਹਾਂਜੀ ਹਾਂਜੀ। ਬਾਊ ਜੀ, ਮੰਨ ਲਓ ਕੋਈ ਵੀ ਬੰਦਾ ਮਟੀਰੀਅਲ ਲੈਂਦਾ, ਇਹ ਜੇ 3 ਰੁਪਏ ਕਿਲੋ ਲੈਂਦਾ, ਤਾਂ ਆਪਾਂ ਨੂੰ ਇਹਦੀ ਬਣਾਉਣ ਤੋਂ ਬਾਅਦ ਕਾਸਟ 1 ਰੁਪਏ ਕਿਲੋ ਹੋਰ ਪੈਣੀ ਹੈ, 4 ਰੁਪਏ ਕਿਲੋ ਪੈ ਜਾਣਾ, 8-9 ਰੁਪਏ ਨੂੰ ਚਲੇ ਜਾਣਾ ਆਰਾਮ।
ਹਾਂਜੀ ਹਾਂਜੀ, ਠੀਕ ਹੈ ਜੀ। 8-9 ਰੁਪਏ ਕਿਲੋ ਜਿਹੜਾ ਇਹ ਚਲੇ ਜਾਂਦਾ।
ਹੁਣ ਤੁਸੀਂ 35 ਰੁਪਏ ਵਾਲਾ ਕਿਲੋ ਵਾਲਾ ਕੋਲਾ 8-9 ਰੁਪਏ ਚ ਬਣਾਤਾ, ਸੋਚ ਲਓ ਕਿੱਥੇ ਡਿਮਾਂਡ ਪਹੁੰਚ ਗਈ।
ਹਾਂਜੀ ਹਾਂ, ਤੇ ਡਿਮਾਂਡ ਵੱਧ ਜਾਣੀ ਮਾਰਕੀਟ।
ਡਿਮਾਂਡ ਇਹਦੀ ਮੈਂ ਦੱਸ ਦਿੰਦਾ, ਜਿੰਨੇ ਵੀ ਇੱਟ ਭੱਠੇ ਹੈ, ਇੰਡਸਟਰੀਅਲ ਫਰਨਸ ਹੈ, ਜਿਵੇਂ ਆਪਣੇ ਹਿੰਦੁਸਤਾਨ ਯੂਨੀਲੀਵਰ ਨਾਭਾ ਪਾਵਰ ਪਲਾਂਟ ਹੈ ਤੇ ਆਪਣਾ ਰਾਜਪੁਰੇ ਵੀ ਹੈਗਾ, ਉਹ ਲੈ ਰਹੇ ਨੇ, ਤੇ ਆਪਣੇ ਡਾਈਂਗ ਹਾਊਸ ਵਾਲੇ ਹੋ ਗਏ, ਫਾਰਮਾਸਿਊਟੀਕਲ ਦਵਾਈਆਂ ਦੀ ਫੈਕਟਰੀਆਂ ਹੋ ਗਈਆਂ, ਕੈਮੀਕਲ ਇੰਡਸਟਰੀ ਹੋ ਗਈ, ਇੱਟ ਭੱਠੇ ਹੋ ਗਏ, ਸਭ ਤੋਂ ਬੜੀ ਮਾਰਕੀਟ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਸਾਰਿਆਂ ਨਾਲੋਂ ਵੱਡੀ ਮਾਰਕੀਟ ਆ, ਉਹ ਕਦੇ ਬੰਦ ਨਹੀਂ ਹੋਣੇ ਤੇ ਉਹਨਾਂ ਨੂੰ ਤਾਂ ਚਾਹੀਦਾ ਹੀ ਚਾਹੀਦਾ ਕੋਲਾ।
ਸਾਰੇ ਸਾਰੇ ਇਹ ਮਾਲ ਚੱਕ ਰਹੇ ਨੇ। ਬਿਲਕੁਲ। ਬਾਊ ਜੀ, ਉਹਨਾਂ ਦੇ ਡੰਡਾ ਆ ਗਿਆ, ਉਹ ਕੋਲਾ ਯੂਜ਼ ਨਹੀਂ ਕਰ ਸਕਦੇ। ਹੁਣ ਤੱਕ 20% ਘੱਟ ਹੋਇਆ, ਪਰ ਹੁਣ ਇਹ ਬਾਇਓ ਕੋਲ ਚ ਆ ਗਿਆ, ਬਾਇਓ ਨਾਮ ਆ ਗਿਆ, ਤੇ ਇਹਨੂੰ ਰੋਕ ਨਹੀਂ ਸਕਦਾ ਕੋਈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇਹਨੂੰ ਰੋਕ ਨਹੀਂ ਸਕਦੇ, ਬਾਇਓ ਪ੍ਰੋਡਕਟ ਤਾਂ ਕਦੇ ਰੋਕ ਨਹੀਂ ਸਕਦੇ।
ਬਿਲਕੁਲ। ਤੁਸੀਂ ਵੇਸਟੇਜ ਤੋਂ ਬਣਾ ਰਹੇ ਹੋ ਕੋਈ ਵੀ, ਤੁਸੀਂ ਆਪਣੀ ਨੈਚੁਰਲ ਰਿਸੋਰਸ ਨੂੰ ਬਚਾ ਰਹੇ ਹੋ ਤੇ ਤੁਸੀਂ ਇਸ ਚੀਜ਼ ਨੂੰ ਕਨਵਰਟ ਕਰਕੇ ਬਣਾ ਰਹੇ ਹੋ, ਤਾਂ ਇਹਦੇ 'ਚ ਕੋਈ ਰੋਕ ਨਹੀਂ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਹੁਣ ਆਪਣੀ ਮਸ਼ੀਨ ਵਿਖਾਈਏ ਵੀ ਕਿਹੜੇ ਤਰੀਕੇ ਨਾਲ ਕੰਮ ਕਰਦੀ ਹੈ ਤੇ ਬਣਾ ਤਾਂ ਪ੍ਰੋਡਕਟ ਰਹੀ ਹੈ ਜੀ।
ਬਿਲਕੁਲ ਭਾਜੀ, ਬਿਲਕੁਲ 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 ਬਿਲਕੁਲ। ਇਹ ਬਾਈ ਜੀ ਆਪਣੀ ਮਸ਼ੀਨ ਹੈ, ਇਹਦੇ 'ਚ 30 HP ਦੀ ਮੋਟਰ ਹੈ।
ਠੀਕ ਹੈ ਜੀ। 30 HP ਦੀ ਜਿਹੜੀ ਮੋਟਰ ਲੱਗੇ, ਮੇਰੇ 30 HP ਦਾ ਨਾਂ ਸੁਣ ਕੇ ਨਾ ਲੋਕਾਂ ਦੇ ਹੌਲ ਪੈ ਜਾਣੇ ਵੀ ਐਡੀ ਵੱਡੀ ਮੋਟਰ ਲਾ ਕੇ ਬਚਾਵਾਂਗੇ ਕੀ, ਤੇ 1 ਰੁਪਿਆ ਕਾਸਟ ਕਿਵੇਂ ਆ ਜਾਏਗੀ ਉਹ ਦੱਸ ਦਿਓ।
ਹਾਂਜੀ। ਵੀਰ ਜੀ ਮੈਂ ਦੱਸਦਾ, ਇਹਦੇ 'ਚ 30 HP ਦੀ ਮੋਟਰ ਹੈ, 1440 RPM ਦੀ ਮੋਟਰ ਨਹੀਂ ਹੈ, 960 RPM ਦੀ, ਲੋ RPM ਦੀ ਮੋਟਰ ਹੈ।
ਹਾਂਜੀ ਹਾਂ, ਠੀਕ ਹੈ, 960 ਸਲੋ RPM।
ਉਸ ਤੋਂ ਬਾਅਦ ਮੈਂ ਇਹਦੇ ਬੈਲਟ ਤੇ ਪੁਲੀ ਲਾ ਕੇ ਇਹਦੇ RPM ਹੋਰ ਘਟਾ ਤੇ 370 RPM ਕਰਤੇ, ਤੇ ਮਤਲਬ ਆਹ ਲਾ ਲਓ ਕਿ ਮੋਟਰ ਦੇ ਚੱਕਰ ਘਟਾਤੇ।
ਠੀਕ ਹੈ ਜੀ। ਠੀਕ ਹੈ ਜੀ।
ਇੱਧਰ ਆ ਗਏ ਹੀਟਰ, ਹੀਟਰ ਵੀ ਹੁਣ 5-5 ਕਿਲੋਵਾਟ ਦੇ ਨੇ।
ਇੱਧਰ ਆ ਗਏ ਹੀਟਰ। ਹਾਂਜੀ ਹਾਂ ਹਾਂ, ਵੀ ਖਰਚਾ ਹੋ ਜਾਏਗਾ।
ਇਹ ਵੀ ਸੁਣ ਕੇ ਡਰ ਜਾਣਗੇ ਵੀ ਹੀਟਰ ਵੀ ਖਰਚਾ ਕਰੂਗਾ, ਪਰ ਹੀਟਰ ਦੇ ਵੀ ਮੈਂ ਟੈਂਪਰੇਚਰ ਕੰਟਰੋਲਰ ਲਾ ਰੱਖਿਆ।
ਠੀਕ ਹੈ ਜੀ।
ਜੇ ਮੈਂ 300 ਡਿਗਰੀ ਤੇ ਸੈੱਟ ਕਰਤਾ, 300 ਡਿਗਰੀ ਤੇ ਇਹਨੇ ਬੰਦ ਹੋ ਜਾਣਾ ਆ ਕੇ।
ਬੰਦ ਹੋ ਜਾਣਾ ਇਹਨੇ ਆਪਣੇ ਆਪ ਆਟੋਮੈਟਿਕ।
ਜੇ 300 ਡਿਗਰੀ ਤੇ ਗਰਮ ਹੋ ਗਿਆ, ਇਹਨੇ ਬੰਦ ਹੋ ਜਾਣਾ।
ਠੀਕ ਹੈ ਜੀ।
ਇਹਨੇ ਚੱਲਣਾ ਉਦੋਂ ਹੈ ਜਦੋਂ ਇਹ ਠੰਡਾ ਹੋਊਗਾ ਦੁਬਾਰਾ, ਤਾਂ ਆਲਰੇਡੀ ਗਰਮ ਹੈ,
ਠੀਕ ਹੈ ਜੀ। ਜਿੰਨਾ ਟਾਈਮ ਮੰਨ ਲਓ ਆਪਾਂ ਨੂੰ ਲੋੜ ਆ ਉਹਨਾਂ ਟਾਈਮ ਚੱਲੇਗਾ, ਉਹ ਤੋਂ ਬਾਅਦ ਬੰਦ ਹੋ ਜਾਏਗਾ।
ਉਹਨਾਂ ਟਾਈਮ ਚੱਲੇਗਾ, ਬੰਦ ਹੋ ਜਾਏਗਾ। ਹਾਂ, ਆਪਣੀ ਹੀਟਿੰਗ ਇਹਨੇ ਪੂਰੀ ਕਰਨੀ ਹੈ।
ਆਪਦੀ ਹੀਟਿੰਗ ਇਹਨੇ ਪੂਰੀ ਰੱਖਣੀ।
ਜਿਵੇਂ ਹੁਣ 300 ਡਿਗਰੀ ਤੇ ਸੀਗਾ, ਆਪਾਂ ਨੇ ਠੰਡਾ ਮਾਲ ਪਾਇਆ, 250 ਤੇ ਆ ਗਿਆ, ਤਾਂ ਇਹ 50 ਹੋਰ ਚੱਕੇਗਾ ਤੇ ਉਹਨੇ ਘੱਟ ਖਰਚੇ 'ਚ ਉਹਨੂੰ ਚੱਕ ਚੱਕ ਦੇਗਾ।
ਹਾਂਜੀ ਹਾਂਜੀ, ਚਾਲੂ ਹੋ ਜਾਏਗਾ। ਤੇ ਜਿਹੜਾ ਇਹ ਮਾਲ ਹੈ ਜੀ, ਇਹ ਕਿਸ ਤਰੀਕੇ ਦਾ ਹੋਣਾ ਚਾਹੀਦਾ? ਮੰਨ ਲਓ ਆਹ ਹੁਣ ਤੁਸੀਂ ਮਾਲ ਪਾਇਆ ਹੋਇਆ ਇਹ।
ਇਹ ਮਾਲ ਹੈ ਭਾਜੀ ਚਾਵਲ ਦਾ ਛਿਲਕਾ।
ਹਾਂਜੀ, ਇਹ ਮੰਨ ਲਓ ਮੋਇਸਚਰ ਵਗੈਰਾ ਕਿੰਨਾ ਰਹਿਣਾ ਚਾਹੀਦਾ ਜੀ ਇਹਦਾ?
ਬਾਊ ਜੀ, 8 ਤੋਂ 12% ਮੋਇਸਚਰ ਰਹਿਣਾ ਚਾਹੀਦਾ ਇਹਦੇ ਵਿੱਚ।
ਠੀਕ ਹੈ ਜੀ।
ਇਹਦੇ ਵਿੱਚ ਮਤਲਬ ਜਿਵੇਂ ਹੁਣ ਤੁਸੀਂ ਕਈ ਲੋਕੀ ਕਹਿੰਦੇ ਨੇ ਇਹ ਤਾਂ ਆਪਾਂ ਨੂੰ ਸੁੱਕਾ ਹੀ ਮਿਲ ਜਾਂਦਾ ਹੈ।
ਹਾਂ ਹਾਂ, ਸੁੱਕਾ ਨਹੀਂ ਹੁੰਦਾ।
ਸੁੱਕਾ ਨਹੀਂ ਹੁੰਦਾ ਭਾਜੀ, ਇਹਦੇ 'ਚ ਆਪਾਂ ਨੂੰ ਸੁਕਾਉਣਾ ਪੈਂਦਾ ਹੈ। ਤੁਹਾਨੂੰ ਮੈਂ ਦਿਖਾਨਾ, ਇੱਕ ਆਪਣੇ ਕੋਲ ਹੁੰਦਾ ਹੈ ਮੋਇਸਚਰ ਮੀਟਰ।
ਠੀਕ ਹੈ ਜੀ। ਠੀਕ ਹੈ ਜੀ, ਮੋਇਸਚਰ ਮੀਟਰ ਇਹ।
ਹਾਂ, ਇਹ ਮੋਇਸਚਰ ਮੀਟਰ ਹੈ।
ਅੱਛਾ ਜੀ, ਆਹ ਮੋਇਸਚਰ।
ਜਿਵੇਂ ਕਿਸੇ ਮਾਲ ਦਾ ਆਪਾਂ ਨੇ ਚੈੱਕਅਪ ਕਰਨਾ ਹੈ, ਇਹ ਜੋ ਹੁਣ ਤੁਸੀਂ ਪਰਾਲੀ ਤੇ ਚੈੱਕ ਕਰਨਾ, ਹੁਣ ਆਪਣੇ ਜ਼ੀਰੋ ਹੈ, ਪਰ ਆਪਣੇ ਪਰਾਲੀ ਦਾ ਮੋਇਸਚਰ ਮੀਟਰ ਚੈੱਕ ਕਰਨਾ ਮਸ਼ੀਨ ਤੋਂ ਪਾਉਣ ਤੋਂ ਪਹਿਲਾਂ, ਤਾਂ ਆਪਾਂ ਇਹ ਦੇਖੋ 17 18 18.5% ਆ ਰਿਹਾ, ਮਤਲਬ ਇਹ ਚੱਲਣ ਲਾਇਕ ਨਹੀਂ ਹੈ।
ਠੀਕ ਹੈ ਜੀ। ਜ਼ੀਰੋ ਹੈ ਜੀ। ਠੀਕ ਹੈ ਜੀ। ਹਾਂ, ਚੱਲਣ ਲਾਇਕ ਨਹੀਂ।
ਮਤਲਬ ਆਪਾਂ ਇਹਨੂੰ ਇਹਦੇ ਚ ਪਹਿਲਾਂ ਡਰਾਇਰ ਚ ਪਾਵਾਂਗੇ ਮਾਲ ਨੂੰ।
ਅੱਛਾ, ਇਹਦੇ ਚ ਪਾਉਣਾ ਪਏਗਾ।
ਇਹ ਡਰਾਇਰ ਦਿੰਦੇ ਹਾਂ ਅਸੀਂ ਨਾਲ ਮਸ਼ੀਨ ਦੇ। ਇਹ 60,000 ਦਾ ਡਰਾਇਰ ਵੱਖਰਾ ਹੈ, ਪਰ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਲਓ, ਕਿਉਂਕਿ ਇਹਨੂੰ ਇਹ ਬਾਰਿਸ਼ ਦੇ ਟਾਈਮ 'ਚ ਜਾਂ ਸਰਦੀਆਂ ਦੇ ਮੌਸਮ 'ਚ ਤੁਹਾਡਾ ਮੋਇਸਚਰ ਪਿਆ ਪਿਆ ਹੀ ਵੱਧ ਜਾਣਾ।
ਠੀਕ ਹੈ ਜੀ। ਠੀਕ ਹੈ ਜੀ। ਲਓ,
ਇਹ ਹਵਾ ਵਾਲਾ ਮੋਇਸਚਰ ਹੁੰਦਾ, ਇਹਦੇ ਨਾਲ weight ਨਹੀਂ ਘਟਦਾ।
ਪਿਆ ਪਿਆ ਵੱਜ ਜਾਂਦਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਗਰਮ ਕਰਕੇ ਇਹਦਾ ਮੋਇਸਚਰ ਘਟਾ ਕੇ ਦੁਬਾਰਾ ਚੈੱਕ ਕਰਕੇ 8 ਤੋਂ 12% ਮੋਇਸਚਰ ਲਿਆ ਕੇ ਫਿਰ ਆਪਾਂ ਨੇ ਮਸ਼ੀਨ 'ਚ ਪਾਣਾ, ਤਾਂ ਆਪਣੀ ਫਿਨਿਸ਼ਿੰਗ ਵਧੀਆ ਆਊਗੀ।
ਠੀਕ ਹੈ। ਠੀਕ ਹੈ ਜੀ। ਤੇ ਜੇ ਆਪਾਂ ਮੰਨ ਲਓ 18 ਵਾਲਾ ਪਾਤਾ, ਉਹਦਾ ਨੁਕਸਾਨ ਤੇ
ਜੇ 18 ਵਾਲਾ ਪਾਤਾ, ਜੇ 18 ਵਾਲਾ ਪਾਤਾ ਭਾਜੀ, ਇਹਦੇ 'ਚ ਭਾਪ ਜ਼ਿਆਦਾ ਬਣੇਗੀ, ਸਟੀਮ ਜ਼ਿਆਦਾ ਬਣੇਗੀ, ਤੇ ਕਈ ਵਾਰ ਮਿਸ ਵੀ ਮਾਰ ਦਿੰਦੀ ਹੈ, ਤਾਂ ਲੋਕੀ ਡਰ ਜਾਂਦੇ ਆ, ਆਵਾਜ਼ ਕਰਦੀ ਹੈ, ਪਟਾਕਾ ਮਾਰਦੀ ਹੈ, ਤਾਂ ਪ੍ਰੈਸ਼ਰ ਬਣਿਆ ਹੋਇਆ।
ਸਟੀਮ ਜ਼ਿਆਦਾ। ਠੀਕ ਹੈ ਜੀ। ਡਰ ਆ, ਉਹ ਤਾਂ ਬਣਿਆ ਬਣਿਆ ਪ੍ਰੈਸ਼ਰ ਬਣਿਆ ਵਿੱਚ ਕ੍ਰੀਏਟ।
ਤਾਂ ਆਪਾਂ ਜੇ ਪਹਿਲਾਂ ਹੀ 8 ਤੋਂ 12 ਕਰਕੇ ਭੇਜੀਏ ਤਾਂ ਆਪਾਂ ਨੂੰ ਫਿਨਿਸ਼ਿੰਗ ਵਧੀਆ ਮਿਲੂਗੀ।
ਠੀਕ ਹੈ ਜੀ। ਚਲੋ ਆਹ ਤਾਂ ਵੇਖ ਲਿਆ, ਮੋਟਰ ਐਡੀ ਵੱਡੀ ਲੱਗੀ, ਇਹਦੀ ਤਾਂ ਕੋਈ ਜ਼ੀਰੋ ਜ਼ੀਰੋ ਮੇਨਟੇਨੈਂਸ ਆਉਣੀ ਹੈ ਜੀ, ਕੰਪਨੀ ਦੀ ਤੁਸੀਂ ਲਾ ਕੇ ਦੇ ਰਹੇ ਜੀ।
ਹਾਂਜੀ ਹਾਂਜੀ ਭਾਜੀ, ਕਰਮਟਨ ਦੀ ਦੇ ਰਹੇ ਆ, 1 ਸਾਲ ਦੀ ਔਨ ਸਾਈਟ ਗਾਰੰਟੀ ਹੈ, ਕੋਈ ਦਿੱਕਤ ਨਹੀਂ।
ਹਾਂ, ਇਹਦੇ ਉੱਤੇ ਕੁਝ। ਹਾਂਜੀ, ਇਹਦੇ ਵਿੱਚ ਹੋਰ ਮੇਨਟੇਨੈਂਸ ਕੀ ਹੈ, ਮੰਨ ਲਓ ਕੀ ਜਿਹੜੀ ਚੀਜ਼ ਹੈ ਜਿਹੜੀ?
ਇਹਦੇ ਵਿੱਚ ਬਾਜੀ, ਇਹਦੇ ਵਿੱਚ ਇੱਕ ਵਰਮ ਹੈ, ਤੁਹਾਨੂੰ ਦਿਖਾਣਾ, ਇਹ ਵਰਮ ਹੈ।
ਠੀਕ ਹੈ ਜੀ। ਅੱਛਾ ਜੀ।
ਇਹ ਵਰਮ ਦੀ ਜਿਵੇਂ ਹੁਣ ਦੇਖੋ ਮੈਂ ਲੇਅਰ ਲਾ ਰੱਖੀ ਵੈਲਡਿੰਗ ਕਰਕੇ, ਇਹ ਵਰਮ ਘਸਦਾ ਹੈ, ਬਸ ਇੱਥੋਂ ਘਸ ਦਿੰਦਾ, ਇੰਨਾ ਕੁ ਪਾਰਟ ਘਸਦਾ।
ਠੀਕ ਹੈ ਜੀ। ਇਹ ਇੱਥੋਂ ਕੱਸ ਗਿਆ। ਠੀਕ ਹੈ ਜੀ। ਆ ਵਿੱਚ ਤੱਕ ਵਰਮ ਹੈ।
ਇਹ ਤਾਂ ਸਿਰਫ ਮਾਲ ਨੂੰ ਲੈ ਕੇ ਜਾ ਰਿਹਾ, ਸਿਰਫ ਪ੍ਰੈਸ਼ਰ ਇਸ ਤੇ ਹੈ।
ਠੀਕ ਹੈ। ਠੀਕ ਹੈ, ਪ੍ਰੈਸ਼ਰ ਇਹਦੇ ਤੇ।
ਹਾਂ, ਇਹ ਘਸਦਾ ਹੈ, ਇਹਨੂੰ ਬਸ ਵੈਲਡਿੰਗ ਕਰਕੇ ਦੁਬਾਰਾ ਇਹ ਲੇਅਰ ਚੜਾਣੀ ਹੈ ਬਸ ਬਸ ਬਸ, ਹੋਰ ਕੁਛ ਨਹੀਂ।
ਠੀਕ ਹੈ। ਠੀਕ ਹੈ, ਸਿਰਫ ਇੱਕ ਲੇਅਰ ਚੜਾਉਣ, ਹੋਰ ਕੁਝ ਨਹੀਂ ਕਿ ਇਹਦੇ ਵਿੱਚ ਰਿਪੇਅਰ?
ਮੇਨਟੇਨੈਂਸ, ਸਿੰਗਲ ਮੇਨਟੇਨੈਂਸ ਨਹੀਂ ਹੈ ਪੂਰੀ ਮਸ਼ੀਨ 'ਚ।
ਠੀਕ ਹੈ ਜੀ। ਜੇ ਮੰਨ ਲਓ ਇਹ ਵਰਮ ਤੁਸੀਂ ਕਿੰਨੇ ਦਿੰਦੇ ਜੀ ਮਸ਼ੀਨ ਦੇ ਨਾਲ?
ਭਾਜੀ ਇਹ ਵਰਮ 15,000 ਦੀ ਵੱਖਰੀ ਹੈ, ਵੈਸੇ ਮਸ਼ੀਨ ਦੇ ਨਾਲ ਮੈਂ ਦਿੰਦਾ ਇੱਕ, ਪਰ ਜੇ ਕਿਸੇ ਨੇ ਵੱਖਰੀ ਲੈਣੀ ਹੈ, ਮੰਨ ਲਾ ਉਹਨੇ 4 ਘੰਟੇ ਬਾਅਦ ਚੈੱਕ ਕੀਤਾ, ਉਹਦਾ ਵਰਮ ਘਸ ਗਿਆ, ਤਾਂ ਉਹਨੇ ਉਹ ਵਰਮ ਕੱਢ ਲੈਣਾ, ਦੂਜਾ ਪਾ ਦੇਣਾ ਤਾਂ ਕਿ ਉਹਦੀ ਪ੍ਰੋਡਕਸ਼ਨ ਨਾ ਰੁਕੇ।
ਠੀਕ ਹੈ ਜੀ। ਅੱਛਾ, ਇੱਕ ਦਿੰਦੇ ਤਾਂ ਘਸ ਗਿਆ। ਠੀਕ ਹੈ। ਹਾਂ, ਪ੍ਰੋਡਕਸ਼ਨ ਕੰਮ ਨਾ ਰੁਕੇ ਵੀ ਇੱਕ ਹੋਰ ਲੈ ਲਓ।
ਉਹ ਦੂਸਰਾ, ਹਾਂ ਹਾਂ, ਇੱਕ ਹੋਰ ਲੈ ਲਓ।
ਤੇ ਇਹਦੇ ਵਿੱਚ ਸਾਈਜ਼ ਵੀਰੇ ਇੱਕ ਹੈ ਕਿ ਦੋ ਨੇ?
ਇਹਦੇ ਵਿੱਚ ਦੋ ਤਰ੍ਹਾਂ ਦੇ ਸਾਈਜ਼ ਹੈ, ਇੱਕ ਇਹ ਸਾਈਜ਼ ਹੈ 50, ਇੱਕ ਇਹ ਤੁਹਾਡੇ ਹੱਥ 'ਚ ਹੈ 50 mm, ਇਹ 70 mm।
ਠੀਕ ਹੈ ਜੀ। ਹਾਂਜੀ, ਠੀਕ ਹੈ।
ਇਹ ਇੰਨਾ ਹਾਰਡ ਹੈ, ਦੇਖੋ
ਹਾਰਡ ਮਟੀਰੀਅਲ ਹੈ,
ਇਹ ਟੁੱਟੇਗਾ ਨਹੀਂ।
ਐ ਲਾ।
ਮਤਲਬ ਇਹ ਲਾ ਲਓ ਕਿ ਮਤਲਬ ਆਪਣੀ ਟਰਾਂਸਪੋਰਟੇਸ਼ਨ ਵਾਸਤੇ ਬਹੁਤ ਬੈਸਟ ਹੈ।
ਠੀਕ ਹੈ ਜੀ।
ਮਤਲਬ ਮੈਂ ਇਹਨੂੰ ਕੜਕ ਬਣਾ ਰੱਖਿਆ ਹੈ, ਕੜਕ ਇਸ ਲਈ ਬਣਾ ਰੱਖਿਆ ਹੈ ਜੇ ਜਿਹੜਾ ਮਾੜਾ ਮੋਟਾ ਵੀ ਟੁੱਟਦਾ ਹੈ, ਵੀ ਕੱਲ ਜੇ ਕਿਸੇ ਨੇ ਇਹਦੇ ਟੁਕੜੇ ਕਰਨੇ ਆ, ਟੁਕੜੇ ਕਰਕੇ ਜਿੱਥੇ ਪੈਲੇਟ ਲੱਗਦੀ ਹੈ ਉਹਦੀ ਜਗ੍ਹਾ ਇਹਨੂੰ ਰਿਪਲੇਸ ਕਰਨਾ ਹੈ, ਤਾਂ ਇਹ ਪਹਿਲਾਂ ਬ੍ਰਿਕਟ ਬਣੂਗੀ, ਫਿਰ ਇਹਦੇ ਟੁਕੜੇ ਹੋਣਗੇ।
ਠੀਕ ਹੈ ਜੀ। ਠੀਕ ਹੈ ਜੀ। ਹੂੰ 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 ਠੀਕ ਹੈ ਜੀ। ਠੀਕ ਹੈ ਜੀ।
ਮੈਂ ਇੰਨਾ ਵੀ ਹਾਰਡ ਨਹੀਂ ਬਣਾਇਆ ਕਿ ਅਗਲਾ ਟੁਕੜੇ ਹੀ ਨਾ ਕਰ ਪਾਏ, ਤਾਂ ਮੈਂ ਉਸ ਤਰੀਕੇ ਨਾਲ ਬਣਾਇਆ ਇਹਨੂੰ।
ਹਾਂ ਹਾਂ, ਸਹੀ ਹੈ ਜੀ। ਇਹ ਤਾਂ ਮੰਨ ਲਓ ਘਰਾਂ 'ਚ ਯੂਜ਼ ਕਰਨਾ ਕਿਸੇ ਨੇ ਤਾਂ ਵੀ ਕਰ ਸਕਦਾ, ਭੱਠਿਆਂ ਤੋਂ ਲੈ ਕੇ ਸਾਰੇ ਕਿਤੇ ਜਿੱਥੇ ਵੀ ਅੱਗ ਬਾਲਦੇ ਉੱਥੇ ਯੂਜ਼ ਹੋ ਸਕਦਾ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ,
ਵਿਆਹਾਂ ਸ਼ਾਦੀਆਂ 'ਚ, ਗੁਰਦੁਆਰਿਆਂ ਜਿੱਥੇ ਲੰਗਰ ਤਿਆਰ ਹੋਣਾ, ਜਿੱਥੇ ਕੁਝ ਵੀ ਤਿਆਰ ਹੋਣਾ ਨਾ ਅੱਗ ਤੋਂ, ਉੱਥੇ ਚੀਜ਼ ਯੂਜ਼ ਹੋ ਜਾਏਗੀ।
ਜਿੱਥੇ ਮਰਜੀ, ਜਿੱਥੇ ਮਰਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਹੈ ਕਿੰਨਾ ਕੁ ਥਾਂ, ਕਿੰਨੀ ਕੁ ਲੈਂਦੀ? ਸਿਰਫ ਇੰਨੀ ਥੋੜੀ।
ਹੁਣ ਇੱਕ ਹੋਰ ਗੱਲ ਦੱਸ ਦੇਣਾ ਭਾਜੀ, ਤੁਸੀਂ 30 HP ਦੀ ਮੋਟਰ ਤੇ ਆਏ ਹੋ, ਇਹਦੇ 'ਚ ਆਪਣੇ ਕੋਲ ਛੋਟੇ ਮਾਡਲ ਵੀ ਨੇ।
ਹਾਂਜੀ ਹਾਂਜੀ। ਠੀਕ ਹੈ ਜੀ, ਮਾਡਲ ਵੀ ਹੈ।
ਕਈ ਲੋਕੀ ਕਹਿੰਦੇ ਨੇ ਅਸੀਂ ਗਊਆਂ ਵਾਸਤੇ, ਗੋਬਰ ਵਾਸਤੇ ਲੈਣੀ ਹੈ, ਤਾਂ 15 HP ਦਾ ਮਾਡਲ ਵੀ ਹੈਗਾ।
ਹਾਂਜੀ, ਠੀਕ ਹੈ ਜੀ।
ਜਿਹੜਾ ਨਾਲ ਦਾ ਮਾਡਲ ਖੜਾ ਹੈ, ਇਹ 20 HP ਦਾ ਖੜਾ ਹੈ।
ਇਹ ਨਾਲ।
ਹੁਣ ਕਈ ਲੋਕੀ ਕਹਿੰਦੇ ਨੇ ਭਾਜੀ ਸਾਈਜ਼ ਕਿਹੜਾ ਵਧੀਆ ਹੈ?
ਠੀਕ ਹੈ ਜੀ। ਅੱਛਾ, ਸਾਈਜ਼
ਹਾਂ ਵੀ ਇਹ ਵਾਲਾ ਵਧੀਆ ਹੈ ਜਾਂ ਆਹ ਵਾਲਾ ਵਧੀਆ ਹੈ।
ਜਾਂ ਆਹ ਵਾਲਾ ਬਾਈ। ਠੀਕ ਹੈ ਜੀ।
ਇਹ ਤਾਂ ਹੈਗਾ ਯੂਨੀਵਰਸਲ ਸਾਈਜ਼, ਕਿਤੇ ਵੀ ਲੱਗ ਸਕਦਾ ਹੈ, ਆਲ ਓਵਰ।
ਠੀਕ ਹੈ ਜੀ। ਆਲ ਰਾਊਂਡਰ, ਆਲ ਰਾਊਂਡਰ ਕਹਿ ਸਕਦੇ।
ਇਹ ਜ਼ਿਆਦਾ ਜਾਂਦਾ ਇੰਡਸਟਰੀ 'ਚ ਜਾਂ ਭੱਠਿਆਂ 'ਚ, ਜਿਨ੍ਹਾਂ ਨੂੰ weight ਦਾ ਫਰਕ ਪੈਂਦਾ।
ਇਹ ਪੱਠਿਆਂ 'ਚ। ਹਾਂਜੀ,
ਤਾਂ ਆਪਾਂ ਲੋਕਾਂ ਨੂੰ ਆਪਸ਼ਨ ਦੇ ਸਕਦੇ ਹਾਂ ਵੀ ਇਹ ਲੈ ਕੇ ਜਾਣਾ ਹੈ, ਇਹ ਲੈ ਜਾਓ, ਇਹ ਲੈ ਕੇ ਜਾਣਾ, ਇਹ ਲੈ ਜਾਓ, ਉਹ ਤੁਹਾਡੀ ਆਪਸ਼ਨ ਹੈ।
ਠੀਕ ਹੈ ਜੀ, ਠੀਕ ਹੈ ਜੀ, ਆਪਸ਼ਨ।
ਜਿਹੜਾ ਬੰਦਾ ਮਸ਼ੀਨ ਖਰੀਦ ਰਿਹਾ, ਉਹ ਸਾਰੀ ਪਹਿਲਾਂ ਜਾਂਚ ਪੜਤਾਲ ਕਰੇਗਾ, ਫਿਰ ਲਏਗਾ।
ਠੀਕ ਹੈ ਜੀ। ਉਹਦੇ ਵਿੱਚ ਦੋ ਤਿੰਨ ਮਾਡਲ ਨੇ ਆਪਣੇ, ਤੇ ਤਿੰਨਾਂ ਦੇ ਵਿੱਚੋਂ ਇੱਕ ਚ ਤਾਂ ਬਣਦੀ ਆ ਆਹ ਵਾਲੇ, ਆਹ ਵਾਲੇ ਛੋਟੇ ਬਣਦੇ ਜੀ।
ਹਾਂਜੀ ਹਾਂਜੀ, ਹੁਣ ਇਹ 15 HP ਤੇ 20 HP model ਤੇ ਇਹੀ ਡਾਈ ਮਿਲੂਗੀ।
ਹਾਂਜੀ, ਠੀਕ ਹੈ ਜੀ।
ਜਿਹੜਾ 30 HP ਹੈ, ਉਹਦੇ 'ਚ ਇਹ ਵੀ ਚੱਲ ਸਕਦੀ ਹੈ, 50 mm ਤੇ 70 mm ਵੀ ਚੱਲ
ਹਾਂਜੀ, ਮੈਂ ਕਹਿੰਦਾ ਫਿਰ ਆਹ ਜ਼ਿਆਦਾ ਫਾਇਦਾ, ਦੋਨੇ ਆਪਸ਼ਨ ਰਹੇਗੇ ਤੁਹਾਡੇ ਕੋਲ।
ਸਕਦੀ। ਭਾਜੀ ਆਪਸ਼ਨ ਰਹੇਗੀ ਬਸ।
ਹਾਂ, ਆਹ ਵਧੀਆ ਕੰਮ ਹੈ ਜਿਹੜਾ ਤੁਸੀਂ ਆਪਸ਼ਨ ਰੱਖਿਆ।
ਹਾਂ, ਕਿਉਂਕਿ ਉਹ 30 HP ਦੀ ਮੋਟਰ ਮੈਂ ਤਾਂ ਹੀ ਲਾਈ ਹੈ ਕਿਉਂਕਿ ਉਹ ਇਹਦਾ ਲੋਡ ਖਿੱਚ ਸਕੇ।
ਸਹੀ ਹੈ ਜੀ, ਬਿਲਕੁਲ ਸਹੀ।
ਉਹਦੇ ਮਾਲ ਦਾ ਜਾਮ ਪੂਰਾ ਚਾਹੀਦਾ, ਦੇਖੋ ਕਿੰਨਾ ਠੋਸ ਹੈ ਮਾਲ।
ਠੋਸ ਬਹੁਤ ਹੈ, ਹੈਵੀ ਵੇਖਣ ਨੂੰ ਐ ਲੱਗਦਾ ਕੁਝ ਵੀ ਨਹੀਂਗਾ, ਪਰ ਆ ਹੈਵੀ ਬਹੁਤ ਹੈ, ਵੇਖ weight ਬਹੁਤ ਹੈ ਇਹਦੇ ਵਿੱਚ ਤੇ।
ਹਾਂਜੀ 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 ਹਾਂ ਭਾਜੀ, ਇਹਦੇ ਚ ਨਾ ਇੱਕ ਪ੍ਰਾਪਰਟੀ ਲਿਆਂਦੀ ਹੈ ਨਾ ਆਪਾਂ, ਜਿਹੜੀ ਟੋਰੀਫਿਕੇਸ਼ਨ ਕੀਤੀ ਹੈ ਨਾ, ਇਹਦੇ ਕਰਕੇ ਇਹਦੀ ਜੀਸੀਬੀ ਵੱਧ ਗਈ।
ਹਾਂਜੀ, ਠੀਕ ਹੈ ਜੀ।
ਇਹਦੇ ਹੁਣ ਰਾਖ ਘੱਟ ਨਿਕਲੂਗੀ ਤੇ ਇਹਦੀ ਐਨਰਜੀ ਜ਼ਿਆਦਾ ਹੋਏਗੀ।
ਰਾਹ ਘੱਟ ਨਹੀਂ। ਠੀਕ ਹੈ ਜੀ।
ਤੇ ਜਿਹੜਾ ਆਪਾਂ ਕਹਿੰਦੇ ਹਾਂ ਧੂਆਂ ਕਿਉਂ ਨਹੀਂ ਹੁੰਦਾ, ਉਹਦਾ ਸਾਇੰਸ ਇਹ ਹੈ, ਪਰ ਜਿਹੜਾ ਛੇਦ ਕੀਤਾ ਨਾ, ਨਵੀਂ ਏਅਰ ਪਾਸ ਹੋਏਗੀ, ਪੁਰਾਣੀ ਬਾਹਰ ਨਿਕਲੂਗੀ ਤਾਂ ਫਲੇਮ ਵਧਾਊਗੀ, ਸਮੋਕਲੈਸ ਹੋ ਗਿਆ।
ਹਾਂਜੀ, ਠੀਕ ਹੈ ਜੀ। ਠੀਕ ਠੀਕ। ਤੇ ਇਹਦੀ ਪ੍ਰੋਡਕਸ਼ਨ ਹੈ ਜਿਹੜੀ, ਮੰਨ ਲਓ ਕਿੰਨੇ ਟਾਈਮ 'ਚ ਕਿੰਨੀ ਕਰ ਦਿੰਦੀ ਹੈ ਵੀ?
ਭਾਜੀ 15 HP ਦੇ ਮਾਡਲ ਦੀ ਪ੍ਰੋਡਕਸ਼ਨ 300 kg ਪਰ ਆਵਰ, 20 HP ਦੇ ਪ੍ਰੋਡਕਸ਼ਨ ਦੀ 400 kg ਪਰ ਆਵਰ, 30 HP ਦੇ ਮਾਡਲ ਦੀ 500 kg ਪਰ ਆਵਰ ਇੱਕ ਘੰਟੇ 'ਚ।
ਠੀਕ ਹੈ ਜੀ। ਇੱਕ ਘੰਟੇ 'ਚ, ਇੱਕ ਘੰਟੇ ਤੁਸੀਂ ਮੰਨ ਲਓ ਜੇ 30 HP ਲੈਂਦੇ ਜੇ ਤਾਂ 5 ਕੁਇੰਟਲ ਜਾਂ 4 ਕੁਇੰਟਲ ਤੁਸੀਂ ਕੱਢ ਸਕਦੇ।
ਬਿਲਕੁਲ ਕੱਢ ਸਕਦੇ ਹੋ।
ਤੇ ਦਿਹਾੜੀ 'ਚ ਤੁਸੀਂ ਮੰਨ ਲਓ ਜੇ 12 ਘੰਟੇ ਦਾ ਤੁਸੀਂ 7-8 ਘੰਟੇ ਕੰਮ ਕਰਦੇ ਜੇ, ਤੇ ਇੱਕ ਬੰਦਾ ਜਿਹੜਾ ਇਹਦੇ ਉੱਤੇ ਕੰਮ ਕਰ ਲੇਗਾ, ਸਿਰਫ ਇੱਕ ਬੰਦਾ, ਤੇ ਕਾਸਟ ਆਉਣੀ ਹੈ।
6, ਹਾਂਜੀ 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 ਹਾਂਜੀ, 4 ਟਨ ਮਾਲ ਨਿਕਲ ਜਾਏਗਾ 8 ਘੰਟਿਆਂ 'ਚ।
ਹਾਂ, 4 ਟਨ ਮਾਲ ਨਿਕਲ ਗਿਆ 8 ਘੰਟਿਆਂ 'ਚ। ਤੇ ਜਿਹੜੀ ਕਾਸਟ ਹੈ ਇਹਨੂੰ 4 ਰੁਪਏ ਆਈ ਮੰਨ ਲਓ, ਤੇ ਸੇਲ ਹੋ ਜਾਂਦਾ 9-10 ਰੁਪਏ ਦਾ ਨਾਰਮਲ ਹੈ।
ਹਾਂਜੀ, 9-10 ਰੁਪਏ ਕਿਲੋ ਨਾਰਮਲ ਹੈ।
ਵੀ ਜੇ ਕੋਲਾ 35 ਰੁਪਏ ਵੇਚ ਸਕਦਾ, ਇਹ ਤਾਂ 10 ਰੁਪਏ ਵੇਚ ਹੀ ਸਕਦਾ ਆਰਾਮ ਨਾਲ।
ਹਾਂਜੀ ਬਾਈ ਜੀ, ਬਾਈ ਜੀ, ਇਹ ਤਾਂ ਜਿਹੜਾ ਤੁਹਾਨੂੰ ਰੇਟ ਦੱਸਿਆ 8-9 ਰੁਪਏ, ਹੋਲਸੇਲ ਰੇਟ ਹੈ।
ਇਹ ਹੈ ਵੀ ਬਾਇਓ ਦਾ ਹੋਲਸੇਲ ਹੈ, ਆਰਾਮ ਨਾਲ ਵੇਚੇਗਾ ਜੀ।
ਅਗਲਾ ਤਾਂ ਇਹਨੂੰ 12-14 ਰੁਪਏ ਕਿਲੋ ਵੇਚੇਗਾ, ਕਿਉਂਕਿ ਮਾਲ ਦੀ ਪ੍ਰਾਪਰਟੀ ਚੇਂਜ ਕਰਤੀ, ਮਾਲ ਕੋਇਲੇ ਜਿੰਨਾ ਬੈਟਰ ਹੋ ਗਿਆ।
ਹਾਂਜੀ,
ਤੇ 14 ਆਪਾਂ ਕਿਸੇ ਚੀਜ਼ ਨੂੰ ਅੱਧ ਚ ਵੀ ਲਿਆ ਰਹੇ ਹਾਂ, ਅਗਲਾ ਉਹਦਾ ਵੀ ਤਾਂ ਵੀ ਫਾਇਦਾ। ਇਹ ਚੀਜ਼ ਹੈ।
ਤਾਂ ਵੀ ਫਾਇਦਾ ਜੀ। ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਵੀ ਫਾਇਦੇ ਨੇ ਇਹਦੇ ਵਿੱਚ ਬਹੁਤ।
ਹਾਂਜੀ ਹਾਂਜੀ,
ਆਉਣ ਵਾਲਾ ਜੇ ਮੈਂ ਵੇਖਾਂ ਵੀ ਫਿਊਚਰ ਇਹਦਾ ਹੈ, ਬਿਲਕੁਲ ਫਿਊਚਰ ਹੈ, ਤੇ ਆਉਣ ਵਾਲੇ ਟਾਈਮ 'ਚ business ਵੀ ਬਹੁਤ ਵੱਡਾ ਹੈ।
ਫਿਊਚਰ ਹੈ, ਫਿਊਚਰ ਹੈ। ਹਾਂਜੀ, business ਵੀ ਬਹੁਤ ਵਧੀਆ।
ਤਾਂ ਇਹ ਤੁਸੀਂ ਮੰਨ ਲਓ ਘਰੇ ਲਾਉਣਾ ਕਿਸੇ ਨੇ ਤਾਂ ਵੀ ਲਾ ਸਕਦਾ।
ਹਾਂਜੀ ਹਾਂਜੀ
ਤੇ ਇਹਦੇ ਵਿੱਚ ਹੋਰ ਵੀ ਆਪਣੇ ਕੋਲੇ ਮਾਡਲ ਨੇ ਨਾ, ਖਾਦ ਵਗੈਰਾ ਵਾਲੇ ਵੀ ਹੈਗੇ ਨੇ, ਦੋ ਤਿੰਨ ਮਾਡਲ ਹੋਰ ਨੇ ਬਾਈ ਕੋਲੇ।
ਹਾਂਜੀ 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 ਵੀਰ ਜੀ,
ਬਾਈ ਜੀ, ਐਡਰੈਸ ਤਾਂ ਤੁਸੀਂ ਦੱਸਤਾ, ਨੰਬਰ ਵੀ ਇੱਕ ਦੱਸੋ ਜਿਹਦੇ ਉੱਤੇ ਕਾਲ ਕਰਕੇ ਹੋਰ ਵੀ ਜਾਣਕਾਰੀ ਲੈ ਸਕਣ।
ਮੇਰਾ ਨੰਬਰ ਹੈ ਜੀ 98780 72154, 9878072154।
ਹਾਂਜੀ,
ਸਨੀ ਇੰਜੀਨੀਅਰਿੰਗ ਵਰਕਸ ਮੇਰੀ ਫਰਮ ਦਾ ਨਾਮ ਹੈ, ਗੁਰਦੇਵ ਸ਼ਕਤੀ ਮੇਰਾ ਟ੍ਰੇਡਮਾਰਕ ਹੈ।
ਠੀਕ ਹੈ ਜੀ,
ਮਸ਼ਹੂਰ ਹਾਂ ਮੈਂ ਜਨਰੇਟਰਾਂ, ਟਰੈਕਟਰ ਵਾਲੇ ਜਨਰੇਟਰਾਂ 'ਚ ਮਸ਼ਹੂਰ ਹਾਂ ਮੈਂ।
ਠੀਕ ਹੈ ਜੀ,
ਸਾਰੀ ਦੁਨੀਆ ਮੈਨੂੰ ਜਾਣਦੀ ਹੈ ਪੰਜਾਬ ਹਰਿਆਣੇ 'ਚ ਕਿ ਮੈਂ ਟਰੈਕਟਰ ਵਾਲੇ ਜਨਰੇਟਰ ਬਣਾਉਂਦਾ।
ਠੀਕ ਹੈ ਜੀ,
ਸ਼ਕਤੀ ਫਾਰਮਿੰਗ ਜਨਰੇਟਰ ਕਰਕੇ ਮੇਰਾ ਲੋਕੀ ਜਾਣਦੇ ਨੇ।
ਠੀਕ ਹੈ ਜੀ,
ਤੇ ਬੱਬਾ ਜੀ, ਇਸ ਮਸ਼ੀਨ ਨੂੰ ਲੈਣ ਲਈ ਤੁਸੀਂ ਮੈਨੂੰ ਜਦੋਂ ਮਰਜ਼ੀ ਇਸ ਨੰਬਰ ਤੇ ਕਾਲ ਕਰ ਸਕਦੇ ਹੋ, ਮੇਰੇ ਤੋਂ ਸਾਰੀ ਪ੍ਰਾਪਤੀ ਲੈ ਸਕਦੇ ਹੋ ਕਿ ਤੁਹਾਨੂੰ ਮੈਂ ਉਸਦੇ ਅਕੋਰਡਿੰਗ ਦੱਸੂਗਾ ਤੁਹਾਨੂੰ ਕਿਹੜਾ ਮਾਡਲ ਜਚੂਗਾ, ਤੇ ਮੈਂ ਤੁਹਾਨੂੰ ਸਾਰੀ ਗਾਈਡੈਂਸ ਦੇ ਕੇ, ਤੇ ਜਦ ਮਰਜ਼ੀ ਤੁਸੀਂ ਮੇਰੇ ਕੋਲ ਵਿਜ਼ਿਟ ਵੀ ਕਰ ਸਕਦੇ ਹੋ ਪਟਿਆਲੇ, ਦੇਖ ਸਕਦੇ ਹੋ, ਇੰਡਸਟਰੀਅਲ ਏਰੀਆ 'ਚ ਹੈਗਾ ਮੇਰਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇਹ ਚੱਲਦੀ ਮਿਲ ਜੇਗੀ ਇੱਕ ਅੱਧੀ ਆਪਾਂ ਨੂੰ ਡੈਮੋ,
ਚੱਲਦੀ ਵੀਰ ਜੀ, ਮੈਂ ਬਿਲਕੁਲ ਚੱਲਦੀ, ਮੈਂ ਤਸੱਲੀ ਕਰਾ ਕੇ ਗਾਹਕ ਦੀ ਪੂਰੀ ਤਾਂ ਮੈਂ ਦੇਣਾ ਮਸ਼ੀਨ।
ਫੇਰ ਭੇਜਾਂਗੇ। ਤੇ ਇੱਕ ਜਿਹੜੇ ਵੀਰੇ ਆ ਅੱਗੇ ਹੀਟਰ ਲੱਗੇ ਨੇ, ਇਹ ਕਿੰਨੇ ਕੁ ਮੰਨ ਲਓ ਮੱਚ ਜਾਂਦੇ ਹੋਣ ਜਾਂ ਆਪਣਾ ਇਹਦੀ ਕਾਸਟ ਵੀ ਦੱਸ ਦਿਓ।
ਹਾਂਜੀ ਬਾਊ ਜੀ, ਜੇ ਇਹਦੇ ਨਾਲ ਕੋਈ ਲੋਹਾ ਟੱਚ ਕਰਤਾ ਤਾਂ ਇਹ ਸ਼ਾਰਟ ਹੋ ਗਿਆ, ਜਾਂ ਇਹਨੂੰ ਕੋਈ ਤੁਸੀਂ ਕਿਸੇ ਵੀ ਤਰੀਕੇ ਨਾਲ ਜਾਂ ਤੁਸੀਂ ਇਹਦਾ ਕਨੈਕਸ਼ਨ ਗਲਤ ਕਰਦੇ ਤਾਂ ਇਹ ਖਰਾਬ ਹੁੰਦਾ, ਨਹੀਂ ਤਾਂ ਖਰਾਬ ਨਹੀਂ ਹੁੰਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਨਹੀਂ ਤਾਂ 10,000 ਦਾ ਇੱਕ ਹੀਟਰ ਹੈ।
ਨਹੀਂ ਤੇ ਖਰਾਬ ਨਹੀਂ ਇੱਕ।
ਹਾਂ, ਇੱਕ ਪੀਸ।
ਠੀਕ ਹੈ ਜੀ। ਤੇ ਇਹ ਉਦੋਂ ਹੀ ਸ਼ਾਰਟ ਹੋਏਗਾ, ਨਹੀਂ ਤਾਂ ਨਹੀਂ ਮੱਚਦਾ, ਨਹੀਂ ਤਾਂ ਹੁੰਦਾ ਹੀ ਨਹੀਂ।
ਨਹੀਂ ਤਾਂ ਨਹੀਂ, ਨਹੀਂ ਤਾਂ ਕੁਝ ਹੁੰਦਾ ਹੀ ਨਹੀਂ ਇਹਨੂੰ। ਹਾਂਜੀ
ਮੰਨ ਲਓ ਅਨਪੜ੍ਹ ਬੰਦਾ ਵੈਸੇ ਚਲਾ ਸਕਦਾ ਇਹਨੂੰ, ਕੋਈ ਦਿੱਕਤ ਨਹੀਂ। ਤੁਸੀਂ ਜਿਹੜੀ ਟ੍ਰੇਨਿੰਗ ਪ੍ਰੋਵਾਈਡ ਕਰਦੇ ਆ, ਤੁਸੀਂ ਦੱਸ ਕੇ ਭੇਜੋਗੇ ਨਾ?
ਭਾਜੀ, ਕੁਝ ਵੀ ਨਹੀਂ ਹੈ ਇਹਦੇ 'ਚ, ਹੋਰ ਕੁਝ ਵੀ ਨਹੀਂ ਹੈ, ਕਿੰਤੂ ਪਰੰਤੂ ਵਾਲੀ ਗੱਲ ਹੀ ਨਹੀਂ ਹੈ ਇਹਦੇ 'ਚ।
ਕੁਛ ਵੀ ਨਹੀਂਗਾ। ਹਾਂ,
ਮਤਲਬ ਕਿ ਉਹਨੇ ਜਾ ਕੇ ਮਸ਼ੀਨ ਵੀ ਬਸ ਤਾਰਾਂ ਹੀ ਲਾਣੀ ਹੈ, ਫਿੱਟ ਕਰਨੀ ਹੈ, ਹੋਰ ਕੁਝ ਨਹੀਂ ਕਰਨਾ, ਸਾਰੀ ਮਸ਼ੀਨ ਓਕੇ ਹੈ।
ਫਿੱਟ ਕਰਨੀ ਹੈ। ਤੇ ਆ ਮੈਂ ਇਹਦੇ ਵਿੱਚ ਗੱਲ ਕਰਾਂ, ਐਡੀ ਵੱਡੀ ਮੋਟਰ, ਇਹ ਲਾਈਟ ਕਿੰਨੀ ਯੂਜ਼ ਕਰਦੀ ਹੈ?
ਭਾਜੀ, ਸਿਰਫ 12 ਤੋਂ 13 ਯੂਨਿਟ ਪਰ ਆਵਰ, ਹੀਟਰ ਦੇ ਸਮੇਤ।
ਪਰ ਠੀਕ ਹੈ ਜੀ, ਹੀਟਰ ਦੇ ਸਮੇਤ।
ਹਾਂਜੀ।
ਸਹੀ ਆ। ਤੇ ਬਹੁਤ ਵਧੀਆ ਮਸ਼ੀਨ ਵੀਰੇ, ਮੈਨੂੰ ਤਾਂ ਬਹੁਤ ਵਧੀਆ ਲੱਗੀ ਵੀ ਆਉਣ ਵਾਲਾ ਫਿਊਚਰ ਹੈ।
ਜੀ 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 ਜੀ
ਤਾਂ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਆ, ਸ਼ੇਅਰ ਕਰਿਆ ਜੇ।
ਜੀ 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 ਹਾਂਜੀ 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 ਹਾਂਜੀ
ਬਾਕੀ ਚੱਲਦੀ ਵਿਖਾਉਣੇ ਤੁਹਾਨੂੰ, ਤੇ ਪਹਿਲਾਂ ਅਸੀਂ ਚੱਲਦੀ ਵੇਖ ਵੀ ਲਿਆ, ਪ੍ਰੋਡਕਸ਼ਨ ਕੱਢੀ ਅਸੀਂ, ਤੇ ਥੋੜੇ ਜਿਹੇ ਟਾਈਮ ਹੀ ਮੈਨੂੰ ਲੱਗਦਾ ਚਲਾਈ ਹੈ, ਮੈਨੂੰ 10-12 ਮਿੰਟ ਚੱਲੀ ਹੋਣੀ ਆ।
ਹਾਂਜੀ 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 ਬਿਲਕੁਲ ਬਿਲਕੁਲ
ਤੇ ਵੀਡੀਓ ਸ਼ੇਅਰ ਕਰਿਆ, ਇਹ ਨੰਬਰ ਹੈ ਜਿਹੜਾ ਸਕਰੀਨ ਤੇ ਚੱਲਦਾ ਪਿਆ।
ਜੀ।
ਜੇ ਕਿਸੇ ਨੇ ਬੁੱਕ ਕਰਵਾਉਣੀ, ਬੁੱਕ ਐਡਵਾਂਸ ਕਰਾਉਣੀ ਪੈਂਦੀ ਹੈ ਕਿ?
ਐਡਵਾਂਸ ਕਰਾਣੀ ਪੈਂਦੀ ਹੈ ਭਾਜੀ, ਕਿਉਂਕਿ ਸਾਰੇ ਇੰਡੀਆ ਦਾ ਪ੍ਰੈਸ਼ਰ ਹੈ ਮੇਰੇ ਤੇ।
ਠੀਕ ਹੈ, ਆਲ ਇੰਡੀਆ ਨਾਲੇ ਡਿਲੀਵਰੀ।
ਆਲ ਇੰਡੀਆ ਡਿਲੀਵਰੀ ਹੈ।
ਤੇ ਭੇਜਦੇ ਕਿਸ ਰਾਹੀਂ ਜੀ?
ਅਸੀਂ ਟਰਾਂਸਪੋਰਟ ਤੇ ਵੀ ਛੋਟਾ ਹਾਥੀ ਕਰਕੇ ਵੀ ਭੇਜ ਦਿੰਦੇ, ਜੇ ਆਪਣੇ ਨੇੜੇ ਤੇੜੇ ਦੇ ਬੰਦੇ ਹੋਣੇ ਤਾਂ ਟਰਾਂਸਪੋਰਟ ਤੇ ਭੇਜ ਦਿੰਦੇ ਹਾਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਡੈਮੋ ਜਿਹੜਾ ਤੁਸੀਂ ਕਦੇ ਵੀ ਆਣ ਕੇ ਦੇਖ ਸਕਦੇ ਜੀ।
ਹਾਂਜੀ
ਵੀਡੀਓ ਨੂੰ ਸ਼ੇਅਰ ਕਰਿਆ ਜੀ, ਕਿਵੇਂ ਲੱਗੀ ਵੀਡੀਓ ਜਰੂਰ ਦੱਸਿਆ। ਧੰਨਵਾਦ।
और मैं आपको बताता हूँ जी, ये अपनी मशीन है, ये इसका टेम्परेचर कंट्रोलर है, ये हम यहाँ पे लगाते हैं टेम्परेचर कंट्रोल, जो अपने सेंस करता है टेम्परेचर को, ठीक है। और अब हमने ये हमारा पीछे टेम्परेचर कंट्रोलर है, ये हमने मशीन को स्विच ऑन किया, स्विच ऑन करना है। अभी हमने मेन मीटर में हमने एक एमसीबी लगाया है, यहाँ से हमारी मशीन स्टार्ट होती है। अब हमारे टेम्परेचर कंट्रोलर स्टार्ट हो गया, ठीक है।
ਠੀਕ ਹੈ ਜੀ,
ये हमारे तीन बटन है इसमें, एक स्टार्ट, एक स्टॉप, एक रिवर्स, ठीक है।
ਠੀਕ,
मैंने टेम्परेचर अभी सेट किया हुआ है 500 पे। अभी मेरी मशीन के हीटर गर्म थे क्योंकि अपन ने मशीन चलाई थी एक बार, तो अभी हमारे हीटर स्टार्ट हो गए।
ਠੀਕ ਹੈ ਜੀ, ਠੀਕ ਹੈ ਜੀ,
और ये हमारा वोल्टेज मीटर है, ये हमारा एम्पेयर मीटर है।
ਠੀਕ ਹੈ ਜੀ,
अब हमारे हीटर लगातार गर्म हो रहे हैं, दिख रहे हैं ना आपको टेम्परेचर, ये हमारे बढ़ रहा है टेम्परेचर।
ਠੀਕ ਹੈ। ਹਾਂਜੀ ਹਾਂਜੀ, बढ़ रहा है,
अब ये 500 पे आके ऑटो कट मारेगा तो अपना हीटर बंद हो जाएंगे, ठीक है।
बंद हो जाएंगे।
अब ये हमारा चलाने का तरीका है। अब हम मशीन चलाते हैं, आपको दिखाते हैं कि मशीन चलानी कैसे है।
ਠੀਕ, ਠੀਕ ਹੈ ਜੀ।
ਚਲੋ, ਤੁਹਾਨੂੰ ਜਿਹੜੀ ਆ ਮਸ਼ੀਨ ਹੈ ਚੱਲਦੀ ਹੋਈ ਦਿਖਾ ਰਹੇ ਹਾਂ। ਇਹ ਆਪਣੇ ਹੀਟਰਸ ਦੇਖੋ ਕਿੰਨੇ ਵਧੀਆ ਕੰਮ ਕਰ ਰਹੇ ਹੈ। ਇਹ ਆਪਣਾ ਆਟੋ ਕੱਟ ਸਿਸਟਮ ਹੈ, ਜੇ ਐਮਰਜੈਂਸੀ ਕੋਈ ਅੱਗ ਲੱਗ ਜੇ, ਕੁਝ ਹੋ ਜੇ, ਤਾਂ ਆਪਾਂ ਇਹਨੂੰ ਜਦ ਮਰਜ਼ੀ ਨੀਚੇ ਕਰਕੇ ਹੀਟਰ ਬੰਦ ਕਰ ਸਕਦੇ ਹਾਂ। ਇਹ ਮੇਰੇ ਸੇਫਟੀ ਫੀਚਰ ਕੀਤਾ ਹੋਇਆ ਹੈ। ਮੇਰਾ ਮਾਲ ਬਿਲਕੁਲ ਵਧੀਆ ਫਾਰਮ 'ਚ ਜਾ ਕੇ ਕਨਵਰਟ ਹੋ ਰਿਹਾ ਹੈ ਬ੍ਰਿਕਟ 'ਚ। ਇਹਨੂੰ ਬੋਲਦੇ ਆ ਬਾਇਓਕੋਲ ਬ੍ਰਿਕਟ, ਜਿਹੜੀ ਟੋਰੀਫਾਈਡ ਮਾਲ ਜਿਹੜੇ ਮੈਂ ਤੁਹਾਨੂੰ ਦੱਸੀ ਸੀ ਨਵੀਂ ਪ੍ਰਾਪਰਟੀ 'ਚ ਮਾਲ ਬਣ ਰਿਹਾ। ਹੁਣ ਇਹਦੇ 'ਚ ਇੱਕ ਹੋਰ ਚੀਜ਼ ਹੈ, ਅਸੀਂ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ। ਕਈ ਲੋਕ ਕਹਿੰਦੇ ਨੇ ਕਿ ਇਹ ਜਿਹੜੀ ਸਟੀਮ ਨਿਕਲ ਰਹੀ ਹੈ ਜਾਂ ਧੂੰਆਂ ਨਾਮ ਦੇ ਦਿੰਦੇ ਆ, ਇਹ ਧੂੰਆਂ ਡਿਸਟਰਬ ਨਾ ਕਰੇ। ਅਸੀਂ ਇਹ ਜਿਹੀ ਚਿਮਨੀ ਬਣਾ ਸਕਦੇ ਹਾਂ ਜਿਹੜਾ ਇਹ ਧੂੰਏ ਨੂੰ ਬਾਹਰ ਲੈ ਕੇ ਜਾਵੇ, ਜਿਹੜਾ ਕਿ ਆਪਾਂ ਨੂੰ ਪ੍ਰੋਬਲਮ ਕ੍ਰੀਏਟ ਨਾ ਕਰਦੇ। ਹੈ ਤਾਂ ਇਹ ਸਟੀਮ ਹੈ, ਮਾਲ ਦਾ ਮੋਇਸਚਰ ਡਾਊਨ ਕਰ ਰਹੀ ਹੈ, ਮਾਲ ਦਾ ਮੋਇਸਚਰ ਨੂੰ ਘੱਟ ਕਰ ਰਹੀ ਹੈ, ਤਾਂ ਇਹਦੇ ਕੋਈ ਨੁਕਸਾਨ ਨਹੀਂ ਹੈ, ਨਾ ਸਾਨੂੰ ਕੋਈ ਇਹਦੇ 'ਚ ਕੋਈ ਪ੍ਰੋਬਲਮ ਆ ਰਹੀ ਹੈ। ਬਟ ਇਹ ਹੈ ਕਿ ਤੁਹਾਡੇ ਵਾਸਤੇ ਸੇਫਟੀ ਵਾਸਤੇ ਆਪਾਂ ਇਹਨੂੰ ਧੂੰਏ ਨੂੰ ਬਾਹਰੋਂ ਬਾਹਰ ਕਰ ਸਕਦੇ ਹਾਂ। ਤੇ ਬਾਕੀ ਹੋਰ ਤੁਸੀਂ ਮਸ਼ੀਨ ਦੀ ਵਰਕਿੰਗ ਦੇਖ ਲਈ ਹੈ, ਬਹੁਤ ਵਧੀਆ, ਕੋਈ ਆਵਾਜ਼ ਨਹੀਂ, ਕੋਈ ਪਰੇਸ਼ਾਨੀ ਨਹੀਂ, ਕੋਈ ਵਾਈਬ੍ਰੇਸ਼ਨ ਨਹੀਂ।
ਬਹੁਤ ਵਧੀਆ ਤਰੀਕੇ ਨਾਲ ਤੁਸੀਂ ਕਿਸੇ ਵੀ ਛੋਟੀ ਜਗ੍ਹਾ ਤੇ ਇਸ ਨੂੰ ਯੂਜ਼ ਕਰ ਸਕਦੇ ਹੋ। ਧੰਨਵਾਦ।